ਬਠਿੰਡਾ ਦੀ ਇੰਸਟਾ ਕੁਈਨ ਜਾਂ ਕਹਿ ਲਈਏ ਚਿੱਟੇ ਵਾਲੀ ਕੁਈਨ ਜਾਂ ਕਹਿ ਲਈਏ ਅਸੀਂ ਥਾਰ ਵਾਲੀ ਕਾਂਸਟੇਬਲ, ਜੋ ਕਿ ਬਰਖਾਸਤ ਹੋ ਚੁੱਕੀ ਹੈ, ਜੋ ਕਿ ਲਗਾਤਾਰ ਹੀ ਸੋਸ਼ਲ ਮੀਡੀਆ ਦੇ ਵਿੱਚ ਸੁਰਖੀਆਂ ਦੇ ਵਿੱਚ ਰਹਿੰਦੀ ਹੈ, ਤੇ ਹੁਣ ਵੱਡੀ ਕਾਰਵਾਈ ਇਸ ਜੋ ਕਾਂਸਟੇਬਲ ਹੈ, ਬਰਖਾਸਤ ਕਾਂਸਟੇਬਲ, ਉਸ ਦੇ ਖਿਲਾਫ ਕੀਤੀ ਗਈ ਹੈਗੀ। ਬੀਤੇ ਦਿਨ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਉਸ ਦੀ ਪ੍ਰਾਪਰਟੀ ਜਿਹੜੀ ਹੈਗੀ, ਜੋ ਹੁਕਮ ਨੇ ਜਾਰੀ ਹੋਏ, ਜਿਸ ਤੋਂ ਬਾਅਦ ਪ੍ਰਾਪਰਟੀ ਉਸ ਦੀ ਸੀਜ਼ ਜਿਹੜੀ ਕੀਤੀ ਗਈ ਹੈਗੀ, ਪ੍ਰਾਪਰਟੀ ਫ੍ਰੀਜ਼ ਕਰ ਦਿੱਤੀ ਗਈ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈਗੀ ਆ, ਅਮਨਦੀਪ ਜੋ ਹੈ ਉਸ ਦੀ ਪ੍ਰਾਪਰਟੀ ਜੋ ਹੈ ਫ੍ਰੀਜ਼ ਕੀਤੀ ਗਈ ਹੈਗੀ। ਇੱਕ ਦਸ਼ਮਲਵ ਤਿੰਨ ਪੰਜ ਕਰੋੜ ਰੁਪਏ ਦੀ ਪ੍ਰਾਪਰਟੀ ਹੁਣ ਫ੍ਰੀਜ਼ ਕਰ ਲਈ ਗਈ ਹੈ। ਥਾਰ ਦੇ ਵਿੱਚੋਂ ਦੀ ਹੈਰੋਇਨ ਬਰਾਮਦ ਹੋਇਆ ਸੀ, ਜਿਸ ਤੋਂ ਬਾਅਦ ਸੁਰਖੀਆਂ ਦੇ ਵਿੱਚ ਅਮਨਦੀਪ ਕੌਰ ਆਉਂਦੀ ਹੈਗੀ। ਵਿਜੀਲੈਂਸ ਦੇ ਵੱਲੋਂ ਅਰੈਸਟ ਇਸ ਨੂੰ ਕੀਤਾ ਗਿਆ ਸੀ। ਹਾਲਾਂਕਿ ਬੀਤੇ ਦਿਨ ਇੱਕ ਇੰਟਰਵਿਊ ਦੇ ਵਿੱਚ ਇਸ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜੋ ਵੀ ਮੇਰੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਉਹ ਸਾਰੇ ਇਲਜ਼ਾਮ ਝੂਠੇ ਨੇ, ਕੋਈ ਵੀ ਉਸ ਦੇ ਵਿੱਚ ਸੱਚਾਈ ਨਹੀਂ ਹੈ, ਮੈਨੂੰ ਸਿਰਫ ਫਸਾਇਆ ਹੀ ਜਾ ਰਿਹਾ ਹੈ। ਪਿਛ ਬੀਤੇ ਦਿਨੀ ਸਤਾਰਾਂ ਗ੍ਰਾਮ ਚਿੱਟੇ ਸਣੇ ਇਹ ਅਮਨਦੀਪ ਕੌਰ ਕਾਂਸਟੇਬਲ ਜਿਹੜੀ ਹੈਗੀ ਫੜੇ ਫੜੀ ਗਈ ਸੀ। ਕੱਲ ਵਿਜੀਲੈਂਸ ਦੇ ਵੱਲੋਂ ਵਸੀਲਿਆਂ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਨਾਲ ਹੀ ਨਿੱਜੀ ਕਲੋਨੀ ਦੇ ਵਿੱਚ ਇੱਕ ਸੌ ਅਠਾਹਠ ਨੰਬਰ ਕੋਠੀ ਨੂੰ ਡੀਐਸਪੀ ਹਰਬੰਸ ਸਿੰਘ ਅਤੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਫਰੀਜ਼ ਕਰ ਦਿੱਤਾ ਗਿਆ ਤੇ ਇਸ ਨਾਲ ਹੀ ਇੱਕ ਪਲਾਟ, ਇੱਕ ਥਾਰ ਗੱਡੀ, ਇੱਕ ਬੁਲਟ ਅਤੇ ਕੁਝ ਮੋਬਾਈਲ ਵੀ ਅਟੈਚ ਕੀਤੇ ਗਏ ਨੇ। ਇਸ ਮੁਹਿੰਮ ਦੀ ਅਗਵਾਈ ਕਰ ਰਹੇ ਡੀਐਸਪੀ ਹਰਬੰਸ ਸਿੰਘ ਨੇ ਦੱਸਿਆ ਕਿ ਹੁਕਮਾਂ ਦੇ ਮੁਤਾਬਕ ਅਮਨਦੀਪ ਕੌਰ ਦੀ ਬਠਿੰਡਾ ਦੀ ਵਿਰਾਟ ਗ੍ਰੀਨ ਕਲੋਨੀ ਦੇ ਵਿੱਚ ਬਣੀ ਨੜਿੰਨਵੇਂ ਲੱਖ ਰੁਪਏ ਦੀ ਕੋਠੀ ਨੂੰ ਜ਼ਬਤ ਕੀਤਾ ਗਿਆ, ਜਿਸ ਦੇ ਤਹਿਤ ਕੋਠੀ ਉੱਪਰ ਫਰੀਜ਼ ਦਾ ਨੋਟਿਸ ਵੀ ਲਗਾ ਦਿੱਤਾ ਗਿਆ। ਉਹਨਾਂ ਇਹ ਵੀ ਦੱਸਿਆ ਕਿ ਇਸ ਤੋਂ ਬਾਅਦ ਉਸ ਦੀ ਥਾਰ ਗੱਡੀ ਸਣੇ ਬਾਕੀ ਸੰਬੰਧਿਤ ਜੋ ਜਾਇਦਾਦ ਹੈ, ਉਸ ਨੂੰ ਵੀ ਜ਼ਬਤ ਕੀਤਾ ਜਾਵੇਗਾ। ਅਮਨਦੀਪ ਕੌਰ ਦੀ ਕੁੱਲ ਇੱਕ ਕਰੋੜ ਪੈਂਤੀ ਲੱਖ ਦੀ ਜਾਇਦਾਦ ਜਿਹੜੀ ਹੈਗੀ ਜ਼ਬਤ ਕੀਤੀ ਜਾਣੀ ਹੈ। ਇਸ ਤੋਂ ਇਲਾਵਾ ਉਸ ਨੂੰ ਵਿਜੀਲੈਂਸ ਦੇ ਵੱਲੋਂ ਅੱਜ ਅਦਾਲਤ ਦੇ ਵਿੱਚ ਵੀ ਪੇਸ਼ ਕੀਤਾ ਜਾਣਾ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਦੋ ਅਪ੍ਰੈਲ ਨੂੰ ਇਹ ਅਮਨਦੀਪ ਕੌਰ, ਜੋ ਕਿ ਬਰਖਾਸਤ ਕਾਂਸਟੇਬਲ ਹੈ, ਉਸ ਨੂੰ ਫੜਿਆ ਜਾਂਦਾ ਹੈਗਾ। ਐਫ ਆਈ ਆਰ ਨੰਬਰ ਪੈਂਹਠ ਦੇ ਅਧੀਨ ਮਾਮਲਾ ਦਰਜ ਕੀਤਾ ਜਾਂਦਾ ਹੈ ਤੇ ਲਗਾਤਾਰ ਹੀ ਐਨਡੀਪੀਐਸ ਦੀ ਜੋ ਜੋ ਐਕਟ ਨੇ ਉਹ ਵੀ ਲਗਾਈਆਂ ਜਾਂਦੀਆਂ ਨੇ, ਇੱਕੀ ਬੀ, ਇਕਾਹਠ ਅਤੇ ਪਚਾਸੀ, ਜਿਸ ਦੇ ਤਹਿਤ ਮਾਮਲਾ ਦਰਜ ਕੀਤਾ ਜਾਂਦਾ ਹੈ। ਅਮਨਦੀਪ ਕੌਰ ਜੋ ਕਿ ਬਠਿੰਡਾ ਜ਼ਿਲ੍ਹੇ ਦੇ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਰਹਿਣ ਵਾਲੀ ਹੈ। ਜਸਵੰਤ ਸਿੰਘ ਦੀ ਧੀ ਹੈਗੀ ਤੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਦੇ ਪਦ ਉੱਤੇ ਤਾਇਨਾਤ ਸੀ। ਲੇਕਿਨ ਜੋ ਜਾਂਚ ਕੀਤੀ ਗਈ, ਜਾਂਚ ਦੇ ਵਿੱਚ ਸਾਹਮਣੇ ਆਇਆ, ਇਸ ਉੱਤੇ ਸ਼ੱਕ ਹੋਇਆ, ਜਿਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ, ਜਿਸ ਤੋਂ ਬਾਅਦ ਇਸ ਨੂੰ ਬਰਖਾਸਤ ਕੀਤਾ ਗਿਆ। ਉਸ ਦੇ ਖਿਲਾਫ ਮਿਲੀ ਜਾਣਕਾਰੀ ਜੋ ਹੈ ਉਸ ਆਧਾਰ ਉੱਤੇ ਜੋ ਹੈ ਜਾਂਚ ਪੜਤਾਲ ਕੀਤੀ ਗਈ, ਜਿਸ ਦੇ ਵਿੱਚ ਕਈ ਸਾਰੀ ਪ੍ਰਾਪਰਟੀ ਜੋ ਹੈ ਉਸ ਬਾਬਤ ਜਾਣਕਾਰੀ ਮਿਲੀ, ਜਿਸ ਬਾਬਤ ਜਦੋਂ ਅਮਨਦੀਪ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਦੇ ਕੋਲ ਸਪਸ਼ਟ ਜੋ ਹੈ ਜਾਣਕਾਰੀ ਨਹੀਂ ਸੀ, ਜਿਸ ਕਰਕੇ ਜੋ ਹੈ ਇਹ ਇੱਥੇ ਖੁਲਾਸਾ ਹੋਇਆ ਕਿ ਨਸ਼ਾ ਤਸਕਰੀ ਕਰਕੇ ਇਹ ਪੈਸੇ ਸਾਰੇ ਇਹਨੇ ਕਮਾਏ ਹੋਏ ਆ, ਜਿਸ ਦੇ ਕਰਕੇ ਇਸਨੇ ਉਹਨਾਂ ਪੈਸਿਆਂ ਦੇ ਨਾਲ ਆਪਣਾ ਘਰ ਬਣਾਇਆ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਕੁਝ ਜ਼ਬਤ ਅਮਨਦੀਪ ਕੌਰ ਇੰਸਟਾ ਕੁਈਨ ਜਾਂ ਚਿੱਟੇ ਵਾਲੀ ਕੁਈਨ ਜਾਂ ਥਾਰ ਵਾਲੀ ਕਾਂਸਟੇਬਲ, ਜਿਸ ਦੀ ਤਸਵੀਰ ਤੁਹਾਡੀ ਸਕਰੀਨ ਤੇ ਹੈ, ਕੀ ਕੁਝ ਜ਼ਬਤ ਹੋਇਆ ਉਸ ਦਾ ਵੇਰਵਾ ਵੀ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਕਰੋੜਾਂ ਦੇ ਵਿੱਚ ਜੋ ਇਸ ਦੀ ਸੰਪਤੀ ਹੈਗੀ ਆ ਉਹ ਫਿਲਹਾਲ ਤੱਕ ਫ੍ਰੀਜ਼ ਕਰ ਦਿੱਤੀ ਜਾ ਚੁੱਕੀ ਹੈਗੀ ਤੇ ਇਸੇ ਦੇ ਵਿੱਚ ਡੀਐਸਪੀ ਹਰਬੰਸ ਜੋ ਨੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈਗਾ ਫਿਲਹਾਲ ਜੋ ਹੈ ਇੱਕ ਕਰੋੜ ਪੈਂਤੀ ਲੱਖ ਜੋ ਹੈ ਪ੍ਰਾਪਰਟੀ ਜੋ ਹੈ ਸੰਪਤੀ ਜਿਹੜੀ ਹੈਗੀ ਫ੍ਰੀਜ਼ ਕੀਤੀ ਹੈ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪ੍ਰਾਪਰਟੀ ਜਿਹੜੀ ਆ ਫ੍ਰੀਜ਼ ਕੀਤੀ ਜਾ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਇੱਕ ਪਲਾਟ ਜੋ ਹੈ ਵਿਰਾਟ ਗ੍ਰੀਨ ਦੇ ਵਿੱਚ ਸਥਿਤ ਹੈ ਬਠਿੰਡਾ ਦੇ ਵਿੱਚ, ਜਿਸ ਦੀ ਕੀਮਤ ਜਿਹੜੀ ਆ ਨੜਿਨਵੇਂ ਲੱਖ ਰੁਪਏ ਆਂਕੀ ਗਈ ਹੈਗੀ। ਦੂਜਾ ਹੈਗਾ ਡ੍ਰੀਮ ਸਿਟੀ ਬਠਿੰਡਾ ਦੇ ਵਿੱਚ ਇੱਕ ਸੌ ਵੀਹ ਦਸ਼ਮਲਵ ਅੱਠ ਤਿੰਨ ਗਜ ਦਾ ਪਲਾਟ ਹੈਗਾ, ਜਿਸ ਦੀ ਜੋ ਕੀਮਤ ਲਗਾਈ ਗਈ ਹੈਗੀ ਆ ਅਠਾਰਾਂ ਦਸ਼ਮਲਵ ਇੱਕ ਦੋ ਲੱਖ ਰੁਪਏ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ, ਮਾਫ ਕਰਨਾ, ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਮਹਿੰਗੀ ਥਾਰ ਐਸਯੂਵੀ ਵੀ ਹੈ, ਜਿਸ ਦੀ ਬਾਜ਼ਾਰ ਦੇ ਵਿੱਚ ਕੀਮਤ ਜਿਹੜੀ ਆ ਚੌਦਾਂ ਲੱਖ ਰੁਪਏ ਹੈ। ਇੱਕ ਰਾਇਲ ਐਨਫੀਲਡ ਜੋ ਹੈ ਬੁਲੇਟ ਮੋਟਰਸਾਈਕਲ ਹੈ, ਜਿਸ ਦੀ ਕੀਮਤ ਇੱਕ ਦਸ਼ਮਲਵ ਸੱਤ ਜ਼ੀਰੋ ਲੱਖ ਹੈ ਤੇ ਇਸ ਨੂੰ ਵੀ ਜ਼ਬਤ ਕੀਤਾ ਗਿਆ। ਇਸ ਦੇ ਨਾਲ ਹੀ ਹੋਰ ਵੀ ਮੋਬਾਈਲ ਫੋਨ ਜਿਹੜੇ ਨੇ ਫ੍ਰੀਜ਼ ਕੀਤੇ ਗਏ ਨੇ, ਜਿਸ ਦੇ ਵਿੱਚ ਇੱਕ ਆਈਫੋਨ ਤੇਰਾਂ ਪ੍ਰੋ ਮੈਕਸ ਹੈ ਜਿਸ ਦੀ ਕੀਮਤ ਪੰਤਾਲੀ ਹਜ਼ਾਰ ਰੁਪਏ ਦੱਸੀ ਜਾ ਰਹੀ ਹੈ। ਆਈਫੋਨ ਐਸਈ ਦੀ ਕੀਮਤ ਦੱਸੀ ਜਾ ਰਹੀ ਹੈ ਨੌਂ ਹਜ਼ਾਰ। ਵੀਵੋ ਫੋਨ ਜਿਸ ਨੂੰ ਜ਼ਬਤ ਕੀਤਾ ਗਿਆ, ਜਿਸ ਦੀ ਕੀਮਤ ਦੋ ਹਜ਼ਾਰ ਆਂਕੀ ਗਈ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਇੱਕ ਰੋਲੈਕਸ ਘੜੀ ਵੀ ਹੈ ਜਿਸ ਦੀ ਕੀਮਤ ਇੱਕ ਲੱਖ ਰੁਪਏ ਮੰਨੀ ਜਾ ਰਹੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਹੋਰ ਵੀ ਜੋ ਬੈਂਕ ਆਫ ਇੰਡੀਆ ਦੇ ਖਾਤੇ ਨੇ ਜਿਸ ਦੀ ਨਕਦ ਰਾਸ਼ੀ ਜਿਹੜੀ ਹੈ ਜ਼ਬਤ ਕੀਤੀ ਗਈ ਹੈ।
ਪਿਛਲੇ ਦਿਨਾਂ ਦੇ ਵਿੱਚ ਅ, ਅਸੀਂ ਜਿਹੜੀ ਹੈਗੀ ਹੈ ਅਮਨਦੀਪ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ, ਉਹਦੇ ਅਸੀਂ ਜਿਹੜਾ ਹੈਗਾ ਅ, ਇੱਕ ਰਿਪੋਰਟ ਤਿਆਰ ਕਰਕੇ ਜਿਹੜੀ ਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਸੀ। ਅ, ਮਾਨਯੋਗ ਜਿਹੜੀ ਕੰਪੀਟੈਂਟ ਅਥਾਰਟੀ ਆ, ਉਹਨਾਂ ਵੱਲੋਂ ਜਿਹੜੇ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ। ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰਾਪਰਟੀ ਉਹਦੇ ਨਾਮ ਤੇ ਭੇਜੀ ਗਈ ਸੀ, ਉਹਨੂੰ ਫਰੀਜ਼ਿੰਗ ਦੇ ਜਿਹੜੇ ਸੀ ਸਾਨੂੰ ਆਰਡਰ ਪ੍ਰਾਪਤ ਹੋਏ ਆ, ਜਿਹਦੇ ਵਿੱਚ ਇੱਕ ਬਰਾਟ ਗ੍ਰੀਨ ਕਲੋਨੀ ਦੇ ਵਿੱਚ ਇੱਕ ਕੋਠੀ ਹੈਗੀ ਹੈ, ਇੱਕ ਰਿੰਗ ਰੋਡ ਦੇ ਉੱਪਰ ਪਲਾਟ ਹੈ, ਇੱਕ ਥਾਰ ਗੱਡੀ, ਇੱਕ ਬੁਲਟ ਮੋਟਰਸਾਈਕਲ ਔਰ ਤਿੰਨ ਮੋਬਾਈਲ ਐਂਡ ਇੱਕ ਜਿਹੜੀ ਹੈਗੀ ਘੜੀ, ਇਹਨੂੰ ਸਾਡੇ ਫਰੀਜ਼ਿੰਗ ਦੇ ਆਰਡਰ ਮਿਲੇ ਹੈਗੇ। ਅਸੀਂ ਉਹ ਅ, ਕਾਨੂੰਨੀ ਪ੍ਰ- ਪ੍ਰਕਿਰਿਆ ਨੂੰ ਅਪਣਾਉਂਦੇ ਹੋਏ ਜਿਹੜੇ ਸੀ ਫਰੀਜ਼ਿੰਗ ਆਰਡਰ ਅੱਜ ਉਹਦੇ ਗੇਟ ਦੇ ਬਾਹਰ ਜਿਹੜੇ ਸੀ ਚਮਕਾਉਣ ਦੇ ਲਈ ਆਏ ਹਾਂ।
ਸਰ, ਨੋਟਿਸ ਦੇ ਵਿੱਚ ਦੋ ਥਾਰਾਂ ਲਿਖੀਆਂ ਹੋਈਆਂ ਹੈਗੀਆਂ, ਉਹ ਕੀ?
ਕੋਠੀ ਤੋਂ ਇਲਾਵਾ ਹੋਰ
ਨਹੀਂ, ਸਾਡੇ ਕੋਲ ਜਿਹੜੇ ਨੋ- ਅ, ਨੋਟਿਸ ਆਏਗਾ ਜਾਂ ਸਾ- ਜੋ ਸਾਨੂੰ ਫਰੀਜ਼ਿੰਗ ਆਰਡਰ ਪ੍ਰਾਪਤ ਹੋਇਆ, ਉਹਦੇ ਵਿੱਚ ਇੱਕੋ ਥਾਰ ਗੱਡੀ ਜਿਹੜੀ ਹੈਗੀ ਫਰੀਜ਼ ਕੀਤੀ ਗਈ ਹੈ।
ਕੋਠੀ ਤੋਂ ਇਲਾਵਾ ਹੋਰ ਵੀ ਕੋਈ ਜ਼ਮੀਨ ਜਾਇਦਾਦ ਹੋਰ?
ਮੈਂ ਦੱਸਿਆ ਜੀ ਪਹਿਲਾਂ ਵੀ ਇੱਕ ਕੋਠੀ ਸੀ, ਇੱਕ ਜਿਹੜਾ ਹੈਗਾ ਪਲਾਟ, ਇੱਕ ਮੋਟਰਸਾਈਕਲ ਹੈ, ਇੱਕ ਥਾਰ ਗੱਡੀ ਹੈ, ਤਿੰਨ ਮੋਬਾਈਲ ਹੈ ਔਰ ਇੱਕ ਜਿਹੜੀ ਹੈਗੀ ਘੜੀ, ਜਿਹਦੇ ਸਾਨੂੰ ਫਰੀਜ਼ਿੰਗ ਆਰਡਰ ਮਸੂਲ ਹੋਇਆ।
ਪਲਾਟ? ਸਰ ਸਰ ਗੱਲ ਕਰੀਏ, ਇਸ ਤੋਂ ਬਾਅਦ ਪ੍ਰਕਿਰਿਆ ਕੀ ਹੈ? ਸੇਲ ਪਰਚੇਜ ਕਰ ਸਕਦੇ ਜਾਂ ਨਹੀਂ, ਜਾਂ ਇੱਥੇ ਰਿਹਾਇਸ਼ ਰਹੇਗੀ?
ਨਹੀਂ, ਇਸ ਮਕਾਨ ਨੂੰ ਅੱਗੇ ਸੇਲ ਪਰਚੇਜ਼ ਨਹੀਂ ਕਰ ਸਕਦੇ ਜੀ। ਬਾਕੀ ਜੋ ਮਾਨਯੋਗ ਅਦਾਲਤ ਜਿਸ ਤਰ੍ਹਾਂ ਦਾ ਕੋਈ ਹੁਕਮ ਕਰੇਗੀ, ਅਸੀਂ ਉਹ ਕਾਨੂੰਨੀ ਪ੍ਰਕਿਰਿਆ ਨੂੰ ਅ, ਅ, ਅਪਣਾਉਂਦੇ ਹੋਏ ਜਿਹੜੀ ਹੈਗੀ ਜੋ ਕਾਰਵਾਈ ਹੋਊਗੀ ਅੱਗੇ ਅਸੀਂ- ਅੱਗੇ ਅਸੀਂ ਉਹ ਕਾਰਵਾਈ ਕਰਾਂਗੇ। ਪਿਛਲੇ ਦਿਨਾਂ ਦੇ ਵਿੱਚ ਅ, ਅਸੀਂ ਜਿਹੜੀ ਹੈਗੀ ਹੈ ਅਮਨਦੀਪ ਕੌਰ ਦੇ ਜੋ ਪ੍ਰਾਪਰਟੀ ਨਾਮ ਤੇ ਸੀਗੀ, ਉਹਦੇ ਅਸੀਂ ਜਿਹੜਾ ਹੈਗਾ ਅ, ਇੱਕ ਰਿਪੋਰਟ ਤਿਆਰ ਕਰਕੇ ਜਿਹੜੀ ਸੀ ਕੰਪੀਟੈਂਟ ਅਥਾਰਟੀ ਨੂੰ ਭੇਜੀ ਗਈ ਸੀ। ਅ, ਮਾਨਯੋਗ ਜਿਹੜੀ ਕੰਪੀਟੈਂਟ ਅਥਾਰਟੀ ਆ, ਉਹਨਾਂ ਵੱਲੋਂ ਜਿਹੜੇ ਸੀ ਇਹਨਾਂ ਦੇ ਸਾਰੇ ਫੈਕਟ ਵੈਰੀਫਾਈ ਕੀਤੇ ਗਏ। ਫੈਕਟ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈਗੀ ਅਮਨਦੀਪ ਕੌਰ ਦੀ ਜੋ ਪ੍ਰੋ-